Sai Bulleh Shah ਸਰਕਾਰ ਨੇ ਵੀ ਕੀ ਸ਼ਿਕਵਾ ਕੀਤਾ ਹੈ ਤੇ ਸੱਚ ਹੀ ਕਿਹਾ ਹੈ। ਹਰਾਮ ਵੀ ਪੀਤੀ ਜਾਂਦੇ ਹੋ ਤੇ ਨਮਾਜ਼ਾਂ ਵੀ ਨੀਤੀ ਜਾਂਦੇ ਹੋ, ਹੱਜ ਵੀ ਕੀਤੀ ਜਾਂਦੇ ਹੋ ਤੇ ਲਹੂ ਵੀ ਪੀਤੀ ਜਾਂਦੇ ਹੋ। ਖਾ ਕੇ ਮਾਲ ਯਤੀਮਾਂ ਦਾ ਭੱਜ ਭੱਜ ਮਸੀਤੀ ਜਾਂਦੇ ਹੋ। ਫੱਟ ਦਿਲਾਂ ਤੇ ਸੀਂਦੇ ਨਹੀਂ ਤੇ ਟੋਪੀਆਂ ਸੀਤੀ ਜਾਂਦੇ ਹੋ। ਫਰਜ਼ ਭੁਲਾਈ ਬੈਠੇ ਹੋ, ਨਫਲਾਂ ਨੀਤੀ ਜਾਂਦੇ ਹੋ। ਦਿਲ ਦੇ ਪਾਕ ਪਵਿੱਤਰ ਹੁਸਰੇ ਭਰੀ ਪਲੀਤੀ ਜਾਂਦੇ ਹੋ। ਓਏ ਨਫਸ ਤੇ ਛੁਰੀ ਫੇਰਦੇ ਨਹੀਂ, ਦੁੰਬੇ ਕੀਤੀ ਜਾਂਦੇ ਹੋ। ਦੱਸੋ ਤਾਂ ਸਹੀ ਕੁਝ Bulleh Shah ਜੀ ਨੂੰ, ਸਾਰੇ ਇਹ ਕੀ ਕੀ ਕਰੀ ਜਾਂਦੇ ਹੋ, ਸਾਰੇ ਇਹ ਕੀ ਕੀ ਕਰੀ ਜਾਂਦੇ ਹੋ। Baba Bulleh Shah ਜੀ ਫਰਮਾਉਂਦੇ ਨੇ ਕਿ ਪ੍ਰੇਮ ਨਗਰ ਵਿੱਚ 9 ਦਰਵਾਜ਼ੇ, 10ਵਾਂ ਸਦਰ ਮੁਕਾਮ, 5 ਥਾਣੇ 4 ਤਹਿਸੀਲਾਂ, ਮਰਕਜ਼ ਖਾਸ ਮੁਕਾਮ। 6 ਗਵਰਨਰ ਇਸ ਕਿਲੇ ਵਿੱਚ, ਹਾਕਮ 2 ਪਛਾਣ, 24,000 ਮੁਲਾਜ਼ਮ ਰਮਜੋਂ, ਆਰਿਫ ਕਰਨ ਪਛਾਣ। ਇਹ ਰਮਜ਼ ਹਕੀਕੀ ਮਖਫੀ, ਵਿੱਚ ਨਾ ਟਿਕੇ ਕੁਰਾਨ। ਉਹ Bulleh Shah ਜਿਹੜਾ ਉਸ ਦੀ ਰਮਜ਼ ਪਛਾਨੇ, ਉਹਨੂੰ ਮੁਰਸ਼ਦ ਕਾਮਲ ਜਾਣ, ਉਹਨੂੰ ਮੁਰਸ਼ਦ ਕਾਮਲ ਜਾਣ। ਚੱਲ ਓ ਬੁੱਲਿਆ, ਚੱਲ ਉੱਥੇ ਚੱਲੀਏ, ਉਹ ਜਿੱਥੇ ਚੱਲਣ ਹਵਾਵਾਂ ਠੰਡੀਆਂ। ਉਹਨਾਂ ਮਾਵਾਂ ਦੇ ਸੰਗ ਮੈਂ ਰਲ ਜਾਵਾਂ, ਉਹ ਮੇਰੇ ਸਾਈਂ ਦੇ ਦਰ ਨੂੰ ਚੱਲੀਆਂ। ਤੇ ਪਾਣੀ ਦੇ ਇੱਕ ਟੁੱਟੇ ਕਾਸੇ ਵਰਗੀ ਕਿਸਮਤ ਮੇਰੀ, ਉਹ ਇੱਕ ਦਿਨ ਮਿੱਟੀ ਦੇ ਸੰਗ ਰਲਣਾ, ਤੂੰ ਹੋਣਾ ਖਾਕ ਦੀ ਢੇਰੀ। ਪੱਲਾ ਫੜ ਲੈ ਸੋਹਣੇ ਮਾਹੀ ਦਾ, ਉਹ ਤੇਰੀ ਹੋਣੀ ਫਿਰ ਪਾਰ ਬੇੜੀ। ਚੱਲ ਓ ਬੱਲਿਆ, ਚੱਲ ਉੱਥੇ ਚੱਲੀਏ, ਉਹ ਜਿੱਥੇ ਨਾ ਤੇਰੀ ਨਾ ਮੇਰੀ, ਉਹ ਜਿੱਥੇ ਨਾ ਤੇਰੀ ਨਾ ਮੇਰੀ। ਤੇ ਚਾਰ ਚਫੇਰਾ ਰੌਸ਼ਨ ਕਰਦੇ, ਬਲ ਬਲ ਕੇ ਛੋਟੇ ਦੀਵੇ। ਰੰਬੀ ਨਾਲੋਂ ਸੂਈ ਏ ਚੰਗੀ, ਫੱਟੇ ਪੁਰਾਣੇ ਸੀਵੇ।
ਤੇ ਸਾਰੀ ਦੁਨੀਆ ਰੁੱਸ ਜਾਵੇ ਮੇਰੇ ਤੋਂ, ਉਹ ਇੱਕ ਯਾਰ ਰਹੇ ਮੇਰਾ ਰਾਜੀ। ਤੇ ਚੱਲੋ ਬੱਲਿਆ ਗੁਣ ਰੱਬ ਦੇ ਗਾਈਏ, ਜਾ ਰਲੀਏ ਨਾਲ ਫਕੀਰਾਂ। ਉਹ ਮਾਲਕ ਦੇ ਦਰ ਅਮਲ ਨੇ ਜਾਣੇ, ਇਹ ਝੂਠੀਆਂ ਸਭ ਜਾਗੀਰਾਂ, ਇਹ ਝੂਠੀਆਂ ਸਭ ਜਾਗੀਰਾਂ। ਤੇ Bulleh Shah ਸਭ ਝੂਠ ਨੂੰ ਵੇਖਣ, ਸੱਚ ਹੈ ਇੱਕ ਖੁਦਾਈ। ਰੱਬ ਨਾ ਮਿਲਿਆ ਵਿੱਚ ਦੁਨੀਆ ਤੇ, ਸਾਰੀ ਉਮਰ ਕਮਾਈ, ਉਹ ਸਾਰੀ ਉਮਰ ਕਮਾਈ। ਤੇ ਵਿੱਚ ਕਬਰਾਂ ਤੇ ਮੇਲਾ ਲੱਗਣਾ, ਲੱਗਣਾ ਵਾਰੋ ਵਾਰੀ। ਵਿੱਚ ਕਬਰਾਂ ਤੇ ਮੇਲਾ ਲੱਗਣਾ, ਲੱਗਣਾ ਵਾਰੋ ਵਾਰੀ। ਇੱਕ ਦਿਨ ਸਭ ਨੇ ਰਾਖ ਹੋ ਜਾਣਾ, ਭੁੱਲੀ ਦੁਨੀਆ ਸਾਰੀ, ਭੁੱਲੀ ਦੁਨੀਆ ਸਾਰੀ। ਬੁੱਲ੍ਹਿਆ ਮਿੱਟੀ ਦਾ ਮੈਂ ਮਿੱਟੀ ਹੋਣਾ, ਕਾਹਦੀ ਫਿਰ ਬੱਲੇ ਬੱਲੇ। ਅੱਜ ਮਿੱਟੀ ਦੇ ਉੱਤੇ ਬੰਦਿਆ, ਕੱਲ ਮਿੱਟੀ ਦੇ ਥੱਲੇ, ਕੱਲ ਮਿੱਟੀ ਦੇ ਥੱਲੇ। ਉਹ Bulleh Shah ਰੰਗ ਫਿੱਕੇ ਪੈ ਗਏ ਤੇਰੇ ਬਾਝੋਂ ਸਾਰੇ। ਤੂੰ ਤੂੰ ਕਰਕੇ ਜਿੱਤ ਗਏ ਸੀ, ਅਸੀਂ ਮੈਂ ਮੈਂ ਕਰਦੇ ਹਾਰੇ। ਤੇ ਮਸਜਿਦ ਢਾਹ ਤੇ ਮੰਦਰ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਉਹ ਬੁੱਲ੍ਹਿਆ ਰੱਬ ਦਿਲਾਂ ਵਿੱਚ ਰਹਿੰਦਾ, ਰੱਬ ਦਿਲਾਂ ਵਿੱਚ ਰਹਿੰਦਾ। Bulleh Shah ਇੱਥੇ ਸਭ ਮੁਸਾਫਰ, ਕਿਸੇ ਨੀ ਸਦਾ ਇੱਥੇ ਰਹਿਣਾ। ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਮੁੜਨਾ ਪੈਣਾ। ਤੇ Bulleh Shah ਦਿਨ ਰਹਿ ਗਏ ਥੋੜੇ, ਹਾਏ ਜ਼ਿੰਦਗੀ ਮੁੱਕਦੀ ਜਾਵੇ। ਮੁਰਸ਼ਿਦ ਬਾਝੋਂ ਰੱਬ ਨਹੀਂ ਮਿਲਦਾ, ਦੱਸ ਕਿਹੜਾ ਸਮਝਾਵੇ, ਦੱਸ ਕਿਹੜਾ ਸਮਝਾਵੇ। ਤੇ ਭੁੱਖਿਆਂ ਦਾ ਨਾ ਮਜ਼ਹਬ ਕੋਈ, ਨਾ ਕੋਈ ਜ਼ਾਤਾਂ ਪਾਤਾਂ, ਨਾ ਕੋਈ ਇਸ਼ਕ ਪਿਆਰ ਮਸ਼ੂਕੀ, ਤੇ ਨਾ ਦਿਨ ਚੜ੍ਹਿਆ ਨਾ ਰਾਤਾਂ। ਤੇ ਚਾਦਰ ਮੈਲੀ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ। ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ ਰੋਵੇਂਗਾ। ਤੇ ਫਰੀਦਾ ਤੂੰ ਬੁਲਬੁਲਾ ਪਾਣੀ ਦਾ, ਕੀ ਤੇਰੀ ਇਹ ਔਕਾਤ।
ਜਿਸ ਘਰ ਵਿੱਚ ਮੌਜਾਂ ਮਾਨੀਆਂ, ਰਹਿਣ ਨਹੀਂ ਦਿੰਦੇ ਰਾਤ, ਰਹਿਣ ਨਹੀਂ ਦਿੰਦੇ ਰਾਤ। ਤੇ ਇਹ ਦੁਨੀਆ ਇੱਕ ਚੱਕੀ ਯਾਰੋ, ਅਸੀਂ ਤੁਸੀਂ ਸਭ ਦਾਣੇ। ਮੌਤ ਨੇ ਇੱਕ ਦਿਨ ਸਭ ਨੂੰ ਖੜਨਾ, ਬੁੱਲ੍ਹਿਆ ਕੀ ਰਾਜੇ ਕੀ ਰਾਣੇ, ਕੀ ਰਾਜੇ ਕੀ ਰਾਣੇ। ਉਮੀਦ ਕਰਦਾ ਹਾਂ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।